ਭੰਡਾਰਾ ਹੁੰਦਾ ਹੈ, ਠੀਕ ਹੈ, ਤੇ ਬਾਬੇ ਭੰਡਾਰਾ ਨਹੀਂ ਕਰਾਉਂਦੇ ਤੇ ਸਾਨੂੰ ਨਹੀਂ ਬੁਲਾਉਂਦੇ, ਆਹੀ ਹੈ ਨਾ?
ਹਾਂਜੀ ਹਾਂਜੀ।
ਸੋ ਮੈਂ ਬੇਨਤੀ ਕਰਦਾ ਵੀ ਗਾਉਣਾ ਵਜਾਉਣਾ ਇਹਦੇ ਖਿਲਾਫ ਨਹੀਂ ਅਸੀਂ ਹੈਗੇ। ਤੁਸੀਂ ਮਾਤਾ ਦੀ ਭੇਟ ਗਾਓ, ਪੀਰ ਦਾ ਜੱਸ ਗਾਓ, ਗੁਰੂ ਨਾਨਕ ਸਾਹਿਬ ਦਾ ਜੱਸ ਗਾਓ, ਸਾਨੂੰ ਕੋਈ ਇਤਰਾਜ਼ ਨਹੀਂ ਇਹਦੇ ਵਿੱਚ। ਸਾਡੀ ਮੁਹਿੰਮ ਵੱਲੋਂ ਕੋਈ ਇਹੋ ਜਿਹਾ ਐਕਸ਼ਨ ਨਹੀਂਗਾ। ਭੰਡਾਰਾ ਲਾਉਣਾ ਹੈ, ਉੱਥੇ ਜੇ ਕੋਈ 100 200 ਬੰਦੇ ਦਾ ਲੰਗਰ ਪੱਕਦਾ, ਪਕਵਾਨ ਪੱਕਦਾ, ਤੇ ਜੇ ਕੋਈ ਜਿੱਥੇ ਤੁਸੀਂ ਖਾਂਦੇ ਹੋ ਕੋਈ ਰਾਹੀ ਪਾਂਧੀ ਵੀ ਖਾ ਕੇ ਤੁਰ ਜਾਂਦਾ। ਸੋ ਭੰਡਾਰਾ ਲਾਉਣੇ ਹੋ, ਲੰਗਰ ਲੱਗਦਾ, ਉਹਦੇ ਵਿੱਚ ਵੀ ਕੋਈ ਮਨਾਹੀ ਨਹੀਂ। ਵਾਰ-ਵਾਰ ਬੇਨਤੀਆਂ, ਮੈਂ ਅਖੀਰ ਬੇਨਤੀ ਇਹੀ ਕਰੂੰਗਾ ਵੀ ਸਾਡੀ ਲੜਾਈ ਹੈ ਸਿਰਫ ਪਖੰਡ ਦੇ ਖਿਲਾਫ, ਵੀ ਪਖੰਡ ਨਾ ਹੋਵੇ। ਪਖੰਡ ਹੋਊਗਾ, ਲੋਕਾਂ ਨੂੰ ਲੁੱਟੋਗੇ, ਠੱਗੋਗੇ, ਉੱਥੇ ਫਿਰ ਮਤਲਬ ਆਪਾਂ ਅੜਾਂਗੇ। ਬਸ ਆਹ ਗੱਲ ਹੈ, ਹੋਰ ਨਹੀਂ। ਸਾਡੇ ਆਪਣੇ ਹੋ ਯਾਰ, ਤੁਸੀਂ ਵੀਰ ਹੋ ਸਾਡੇ, ਹਨਾ, ਅਸੀਂ ਤੁਹਾਡੇ ਭਰਾ ਵੀਰ ਹਾਂ, ਵੀ ਕੋਈ ਲੜਾਈ ਵਾਲੀ ਗੱਲ ਨਹੀਂ, ਵੀ ਆਪਾਂ ਉਸ ਚੀਜ਼ ਨੂੰ ਆਪਣੇ ਚੋਂ ਕੱਢ ਦਈਏ, ਠੀਕ ਹੈ। ਜਿਹੜੇ ਹੁਣ ਤੁਸੀਂ ਗਾਉਣ ਵਾਲੇ ਹੋ, ਉਹ ਸਗੋਂ ਬਾਬਿਆਂ ਨੂੰ ਬੇਨਤੀ ਕਰੋ ਵੀ ਯਾਰ ਜੇ ਮੁਹਿੰਮ ਇੱਕ ਚੱਲੀ ਹੈ ਤੇ ਉਹਦੇ ਵਿੱਚ ਆਹ ਚੀਜ਼ਾਂ ਆਪਾਂ ਕਾਹਤੋਂ ਕਰਨੀਆਂ ਜਿਹਦੇ 'ਚ ਮਤਲਬ ਲੋਕਾਂ ਦੀ ਭਾਵਨਾ ਨੂੰ ਠੇਸ ਪਹੁੰਚੇ ਜਾਂ ਮਤਲਬ ਮੁਹਿੰਮ ਨੂੰ ਠੇਸ ਪਹੁੰਚੇ ਨਾ। ਸੋ ਇਸ ਚੀਜ਼ ਨਾਲ ਬਾਕੀ ਤੁਸੀਂ ਭੰਡਾਰਾ ਲਾਓ, ਠੀਕ ਹੈ, ਕੋਈ ਲੰਗਰ ਪਾਣੀ ਚੱਲੇ, ਕੋਈ ਸੰਗਤ ਛਕਦੀ ਹੈ, ਕੋਈ ਇਤਰਾਜ਼ ਨਹੀਂ, ਹੈ ਨਾ।